ਅੱਜ ਦੀ ਕਹਾਣੀ ਸਵਰਗ ਤੇ ਨਰਕ ਦਾ ਦਰਵਾਜ਼ਾ। ਗੱਲ ਉਹਨਾਂ ਦਿਨਾਂ ਦੀ ਹੈ ਜਦੋਂ ਜਾਪਾਨ 'ਚ ਸਮੁਰਾਈ ਯੋਧੇ ਹੁੰਦੇ ਸਨ। ਇਹ ਯੋਧੇ ਬਹੁਤ ਬਹਾਦਰ ਸਨ। ਨੋਬੂਗਿਸ਼ੇ ਇੱਕ ਅਜਿਹਾ ਹੀ ਸਮੁਰਾਈ ਯੋਧਾ ਸੀ। ਨੋਬੂਗਿਸ਼ੇ ਨੇ ਕਈ ਦਿਨਾਂ ਦੇ ਅਭਿਆਸ ਤੋਂ ਬਾਅਦ ਇਹ ਕਲਾ ਹਾਸਲ ਕੀਤੀ ਸੀ, ਪਰ ਅਭਿਆਸ ਦੌਰਾਨ ਉਸਦੇ ਮਨ 'ਚ ਇੱਕ ਸਵਾਲ ਆ ਗਿਆ। ਸਵਾਲ ਇਹ ਸੀ ਕਿ ਕੀ ਸਵਰਗ ਤੇ ਨਰਕ ਸੱਚਮੁੱਚ ਹੁੰਦੇ ਹਨ? ਨੋਬੂਗਿਸ਼ੇ ਇਸ ਸਵਾਲ ਦਾ ਜਵਾਬ ਲੱਭਣ ਲਈ ਬਹੁਤ ਭਟਕਿਆ। ਫਿਰ ਇੱਕ ਦਿਨ ਉਸਨੇ ਕਿਸੇ ਤੋਂ ਸੁਣਿਆ ਕਿ ਗੁਰੂ ਹਾਕੁਇਨ ਉਸ ਦੀ ਸਮੱਸਿਆ ਦਾ ਹੱਲ ਕਰ ਸਕਦੇ ਹਨ। ਹੁਣ ਨੋਬੂਗਿਸ਼ੇ ਉਹਨਾਂ ਕੋਲ ਆਇਆ ਤੇ ਪੁੱਛਿਆ, ਗੁਰੂ ਜੀ, ਮੈਨੂੰ ਇਸ ਗੱਲ ਦਾ ਜਵਾਬ ਨਹੀਂ ਮਿਲ ਰਿਹਾ ਕਿ ਕੀ ਸਵਰਗ ਤੇ ਨਰਕ ਅਸਲ 'ਚ ਹੁੰਦੇ ਹਨ? ਤੁਸੀਂ ਕੌਣ ਹੋ? ਹਾਕੁਇਨ ਨੇ ਪੁੱਛਿਆ। ਨੋਬੂਗਿਸ਼ੇ ਨੇ ਜਵਾਬ ਦਿੱਤਾ, ਜੀ ਮੈਂ ਇੱਕ ਸਮੁਰਾਈ ਹਾਂ, ਤੁਸੀਂ ਇੱਕ ਸਿਪਾਹੀ ਹੋ। ਹਾਕੁਇਨ ਨੇ ਹੈਰਾਨੀ ਨਾਲ ਕਿਹਾ, ਕੌਣ ਰਾਜਾ ਤੇਰੇ ਵਰਗੇ ਆਦਮੀ ਨੂੰ ਆਪਣਾ ਸਿਪਾਹੀ ਬਣਾਵੇਗਾ? ਤੂੰ ਤਾਂ ਭਿਖਾਰੀ ਵਰਗਾ ਲੱਗਦਾ ਹੈ। ਗੁਰੂ ਦੇ ਮੂੰਹ 'ਚੋਂ ਇਹ ਗੱਲ ਸੁਣ ਕੇ ਨੋਬੂਗਿਸ਼ੇ ਇੰਨਾ ਗੁੱਸੇ 'ਚ ਆ ਗਿਆ ਕਿ ਉਸ ਦਾ ਹੱਥ ਉਸ ਦੀ ਤਲਵਾਰ ਦੀ ਮੁੱਠ ਤੇ ਚਲਾ ਗਿਆ। ਇਹ ਦੇਖ ਕੇ ਹਾਕੁਇਨ ਨੇ ਕਿਹਾ, ਅੱਛਾ, ਤੇਰੇ ਕੋਲ ਤਲਵਾਰ ਵੀ ਹੈ, ਪਰ ਇਸ 'ਚ ਐਨੀ ਧਾਰ ਨਹੀਂ ਹੈ ਕਿ ਮੇਰਾ ਸਿਰ ਵੱਢ ਸਕੇ। ਹੁਣ ਨੋਬੂਗਿਸ਼ੇ ਨੇ ਇੱਕ ਝਟਕੇ ਨਾਲ ਆਪਣੀ ਤਲਵਾਰ ਮਿਆਨ 'ਚੋਂ ਕੱਢ ਲਈ। ਹਾਕੁਇਨ ਨੇ ਕਿਹਾ, ਦੇਖੋ, ਨਰਕ ਦਾ ਦਰਵਾਜ਼ਾ ਖੁੱਲ੍ਹ ਗਿਆ ਹੈ। ਇਹ ਸੁਣ ਕੇ ਸਮੁਰਾਈ ਨੋਬੂਗਿਸ਼ੇ ਨੇ ਹਾਕੁਇਨ ਦਾ ਮਤਲਬ ਸਮਝ ਲਿਆ। ਉਸਨੇ ਤਲਵਾਰ ਹੇਠਾਂ ਰੱਖੀ ਤੇ ਗੁਰੂ ਜੀ ਅੱਗੇ ਮੱਥਾ ਟੇਕਿਆ। ਹਾਕੁਇਨ ਨੇ ਕਿਹਾ, ਦੇਖੋ, ਸਵਰਗ ਦਾ ਦਰਵਾਜ਼ਾ ਖੁੱਲ੍ਹ ਗਿਆ ਹੈ।